ਦਾ ਤੁਹਾਡਾ ਕੰਮ ਜੇ ਵਿੱਚ ਰਹਿ ਗਿਆ ਤੇ ਤੁਹਾਡਾ ਬੱਚਾ ਕਰ ਲੇਗਾ, ਬੱਚਾ ਨਹੀਂ ਤਾਂ ਭਰਾ ਕਰ ਲੇਗਾ, ਨਹੀਂ ਤਾਂ ਕੋਈ ਹੋਰ ਸੰਸਾਰ ਦਾ ਜੀਵ ਕਰ ਲੇਗਾ। ਸੰਸਾਰ ਦਾ ਕਰਮ ਤੇ ਕਰ ਹੀ ਲੈਣਾ ਹੈ। ਜੇਕਰ ਤੁਹਾਡਾ ਸਵਾਸ ਰੁਕ ਗਿਆ ਤੇ ਤੁਸੀਂ ਮਾਲਕ ਨੂੰ ਨਾ ਮਿਲੇ ਹੋਏ ਤੇ ਤੁਹਾਨੂੰ ਚੁਰਾਸੀ ਲੱਖ ਜੂਨ ਦਾ ਚੱਕਰ ਕੱਟਣਾ ਪੈਣਾ ਹੈ। ਇਹ ਦੇਖੋ ਕਿ ਕਿੰਨੇ ਯੁੱਗ ਲੱਗ ਜਾਣ, ਕਦੋਂ ਫਿਰ ਤੁਹਾਨੂੰ ਦੁਬਾਰੇ ਮਾਨਸ ਜਾਮਾ ਮਿਲੇ। ਇਸ ਵਾਸਤੇ ਤੁਸੀਂ ਉਹਨਾਂ ਨੂੰ ਵੀ ਸਮਝਾਓ ਤੇ ਆਪ ਵੀ ਉਦਮ ਕਰੋ, ਆਲਸ ਨਾ ਕਰੋ, ਕਿਉਂਕਿ ਤੁਹਾਡੇ ਘਰ ਦਾ ਕੰਮ ਸਿਮਰਨ ਕਰਨਾ ਹੈ, ਨਾ ਕਿ ਖੇਤੀ, ਨੌਕਰੀ, ਦਿਹਾੜੀ, ਬਿਜ਼ਨਸ। ਇਹ ਤਾਂ ਸਿਰਫ ਤੁਸੀਂ ਕਾਲ ਦੀ ਵੰਗਾਰ ਕਰਦੇ ਹੋ ਸਰੀਰ ਦੀਆਂ ਲੋੜਾਂ ਦੀ ਪੂਰਤੀ ਵਾਸਤੇ, ਤਾਂ ਕਿ ਤੁਹਾਨੂੰ ਮੰਗਣਾ ਨਾ ਪਵੇ। ਮੰਗ ਕੇ ਖਾਣਾ ਮਾੜਾ ਹੈ। ਇਸ ਕਰਕੇ ਤੁਸੀਂ ਕਰਮ ਕਰਨਾ ਹੈ, ਲੇਕਿਨ ਲੋੜ ਅਨੁਸਾਰ। ਤੇ ਕਰਮ ਕਰਦਿਆਂ ਵੀ ਤੁਸੀਂ ਸਿਮਰਨ ਕਰਨਾ, ਕਿਤੇ ਐਸਾ ਨਾ ਹੋਏ ਕਿ ਤੁਸੀਂ ਇੱਕ ਚਿੱਤ ਹੋ ਕੇ ਕਰਮ ਨੂੰ ਕਰੋ ਤੇ ਕਰਮ ਤੁਹਾਨੂੰ ਦ੍ਰਿੜ ਹੋ ਜੇ ਤੇ ਇਸ ਕਰਮ ਨੇ ਹੀ ਤੁਹਾਨੂੰ ਮਾਲਕ ਤੋਂ ਵਿਛੋੜਿਆ ਹੋਇਆ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਜਿਵੇਂ ਕਿ ਹੁਣ ਅਸੀਂ ਦ੍ਰਿੜ ਕੀਤਾ ਹੋਇਆ ਸਾਰਿਆਂ ਨੇ ਕਿ ਸਾਡਾ ਕੰਮ ਹੈ ਨੌਕਰੀ, ਖੇਤੀ, ਦਿਹਾੜੀ, ਇਹ ਸਾਡਾ ਕੰਮ ਹੈ ਜੀ। ਮਹਾਰਾਜ ਕਹਿੰਦੇ ਬਗਾਨਾ, ਕਹਿੰਦੇ ਇਹਦਾ ਵੰਗਾਰ ਆ। ਨਿਤ ਦਿਨ ਰਾਤ ਲਾਲਚ ਕਰੇ ਭਰਮੇ ਭਰਮਾਇਆ, ਵੰਗਾਰ ਫਿਰੇ ਵੰਗਾਰੀਆ ਸਿਰ ਭਾਰ ਉਠਾਇਆ। ਤੇ ਫਿਰ ਅਸੀਂ ਬੇਨਤੀ ਕਰਦੇ ਮਹਾਰਾਜ ਫਿਰ ਸਾਡੇ ਘਰ ਦਾ ਕੰਮ ਕਿਹੜਾ, ਸਾਨੂੰ ਉਹ ਦੱਸੋ। ਮਹਾਰਾਜ ਕਹਿੰਦੇ ਪੁੱਤ ਪਹਿਲਾਂ ਤੁਹਾਨੂੰ ਘਰ ਦਾ ਪਤਾ ਲੱਗੇਗਾ ਤੇ ਫਿਰ ਹੀ ਕੰਮ ਦਾ ਪਤਾ ਲੱਗੇਗਾ ਨਾ, ਤੁਹਾਨੂੰ ਤਾਂ ਅਜੇ ਘਰ ਦਾ ਹੀ ਨਹੀਂ ਪਤਾ। ਤੇ ਅਸੀਂ ਬੇਨਤੀ ਕਰਦੇ ਮਹਾਰਾਜ ਸਾਨੂੰ ਘਰ ਬਾਰੋਂ ਦੱਸ ਦਿਓ। ਉਹ ਸਮਝਾਉਂਦੇ, ਕਹਿੰਦੇ ਪੁੱਤ ਤੁਹਾਡਾ ਜੋ ਘਰ ਹੈ ਉਸ ਨੂੰ ਨਿਜ ਮਹਿਲ ਕਹਿੰਦੇ ਆ, ਥਿਰ ਘਰ ਕਹਿੰਦੇ ਆ, ਤੇ ਉਸ ਨੂੰ ਦਸਵਾਂ ਦਵਾਰ ਵੀ ਕਹਿੰਦੇ ਆ। ਤੇ ਉੱਥੇ ਤੁਸੀਂ ਪ੍ਰਵੇਸ਼ ਤਾਂ ਹੋ ਸਕਦੇ ਹੋ ਜੇ ਨੌ ਦਰਾਂ ਨੂੰ ਗੁਰੂ ਦੇ ਸ਼ਬਦ ਰਾਹੀਂ ਬੰਦ ਕਰੋਗੇ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਨਾਵਣੇ। ਤੇ ਜਦੋਂ ਤੁਸੀਂ ਘਰ ਜਾਓਗੇ ਤੇ ਫਿਰ ਤੁਹਾਡਾ ਮਾਤਾ ਪਿਤਾ ਤੁਹਾਨੂੰ ਘਰ ਦੇ ਕੰਮ ਲਾਏਗਾ, ਓਨਾ ਚਿਰ ਘਰ ਦਾ ਕੰਮ ਨਹੀਂ ਸ਼ੁਰੂ ਹੋਣਾ ਤੁਹਾਡਾ। ਇਸ ਕਰਕੇ ਸਾਨੂੰ ਸਮਝਾਉਣ ਲੱਗੇ, ਕਹਿੰਦੇ ਆਪ ਦੇ ਕਾਰਜ ਵਿੱਚ ਢਿੱਲ ਬਿਲਕੁਲ ਨਾ ਕਰੋ। ਕੀ ਫਰਮਾ ਰਹੇ ਨੇ ਸੱਚੇ ਪਾਤਸ਼ਾਹ? ਆਪਣੇ ਕਾਰਜ ਕੋ ਕਿਉ ਅਲਕਾਈਏ, ਜਿਸ ਸਿਮਰਤ ਦਰਗਾਹ ਮੁਖ ਉਜਲ, ਸਦਾ ਸਦਾ ਸੁਖ ਪਾਈਏ। ਹੁਣ ਗੁਰੂ ਪਿਆਰਿਓ ਦੇਖੋ, ਜਿੰਨੇ ਵੀ ਆਪਾਂ ਇੱਥੇ ਬੈਠੇ, ਆਪਾਂ ਗੁਰਬਾਣੀ ਨੂੰ ਗੁਰੂ ਮੰਨਦੇ ਹਾਂ ਸਾਰੇ, ਸਾਡਾ ਸਤਿਗੁਰ ਹੈ ਜੋ ਸਾਡਾ ਮਾਰਗਦਰਸ਼ਨ ਕਰ ਰਿਹਾ ਹੈ। ਤੇ ਹੁਣ ਆਪਾਂ ਦੁਬਾਰੇ ਫਿਰ ਇਹਨਾਂ ਨੂੰ ਪੁੱਛ ਲੈਂਦੇ, ਮਹਾਰਾਜ ਕਿਤੇ ਸਾਡਾ ਭੁਲੇਖਾ ਨਾ ਰਹਿ ਜੇ, ਸਾਡੇ।